ਮੈਂ ਹੱਥ ਜੋੜ ਕੇ ਮਾਫੀ ਮੰਗ ਲੈਣਾ ਲੈਣਾ ਪਹਿਲਾਂ ਹੀ, ਕਿਉਂਕਿ ਕੁਝ ਗੱਲਾਂ ਮੈਂ ਅੱਜ ਇਹੋ ਜਿਹੀਆਂ ਕਰਨ ਜਾ ਰਿਹਾ, ਮੈਨੂੰ ਕਹਿਣ ਲੱਗੇ ਵੀ ਮਤਲਬ ਕਿ ਸ਼ਰਮ ਮਹਿਸੂਸ ਹੁੰਦੀ ਹੈ। ਤੇ ਇਹਨਾਂ ਗੱਲਾਂ ਨੂੰ ਸਾਡੇ ਲੋਕ ਜਾਂ ਸਾਡੀਆਂ ਘਰਾਂ ਦੇ ਪਰਿਵਾਰਾਂ ਦੇ ਵਿੱਚ ਕੁੜੀਆਂ, ਬੀਬੀਆਂ ਜਾਂ ਬਜ਼ੁਰਗ ਸੁਣ ਰਹੇ ਆ। ਮੈਡ, ਮੈਂ ਤਾਂ ਟੈਂਪੂ ਹੀ ਕਹਿਣਾ ਹੁੰਦਾ ਵੈਸੇ, ਮੈਡ ਟੈਂਪੂ ਨੇ ਇੱਕ ਦਿਨ ਆਪਣੇ ਵਿੱਚ ਇੱਕ ਆਪਣੀ ਨੀਕਰ ਜਿਹੀ ਫਸਾ ਲਈ, ਉਹਨੇ ਰੀਲ ਪਾਈ ਤੀਹ ਚਾਲੀ ਸਕਿੰਟ ਦੀ। ਸਤਨਾਮ ਸਿਆਂ ਸਵਾ ਤਿੰਨ ਲੱਖ ਬੰਦੇ ਨੇ ਉਸ ਵੀਡੀਓ ਨੂੰ ਸਾਂਝਾ ਕਰਤਾ। ਉਹ ਪਤਾ ਕੀ ਕਹਿੰਦਾ? ਹੱਥ 'ਚ ਫੜ ਮੂੰਹ ਦਿਆਂ, ਹੱਥ 'ਚ ਮੂੰਹ 'ਚ। ਉਹ ਕਹਿੰਦੇ ਲੈ ਮੂੰਹ 'ਚ ਹੀ, ਕਹਿੰਦਾ ਲੈ ਬਿਸਕੁਟ ਪਾਤਾ। ਉਸ ਵੀਡੀਓ ਨੂੰ ਪੰਜ ਲੱਖ ਦੇ ਕਰੀਬ ਲੋਕਾਂ ਨੇ ਸਾਂਝਾ ਕੀਤਾ ਹੋਇਆ। ਇੱਕ ਆਈ ਇੱਕ ਹੋਰ ਜੋੜਾ ਗੁਰਸਿੱਖ ਬੰਦਾ ਦਮਾਲਾ ਬੰਨਿਆ ਹੋਇਆ, ਦਾੜਾ ਰੱਖਿਆ ਹੋਇਆ, ਉਹਦੇ ਘਰ ਵਾਲੀ ਝਲੈਨੀ 'ਚ ਖੜੀ ਆ। ਉਹ ਭੱਜਿਆ ਆਉਂਦਾ ਭੱਜਿਆ ਆਉਂਦਾ, ਮੇਰਾ ਹੋ ਗਿਆ, ਮੇਰਾ ਖੜਾ, ਮੇਰਾ ਖੜਾ ਗਿਆ, ਲਿਆ ਦਿਖਾ ਕੇ ਨਹੀਂ ਕਿੱਥੇ ਗਿਆ, ਕਹਿੰਦਾ ਲੈ ਬਾਂਹ ਤੇ ਲੂੰ ਕੰਡਾ ਖੜਾ ਹੋ ਗਿਆ। ਉਸ ਵੀਡੀਓ ਨੂੰ ਅੱਠ ਸਵਾ ਅੱਠ ਲੱਖ ਬੰਦੇ ਨੇ ਸਾਂਝਾ ਕੀਤਾ ਹੋਇਆ। ਪਰ ਜਿਹੜੇ ਬੰਦੇ ਲੱਖਾਂ ਦੇ ਵਿੱਚ ਇਹਨਾਂ ਵੀਡੀਓ ਨੂੰ ਸ਼ੇਅਰ ਕਰਕੇ, ਸਾਂਝੀਆਂ ਕਰਕੇ ਸਮਾਜ 'ਚ ਪਹੁੰਚਾਉਂਦੇ ਆ ਵੀ ਲੈ ਅਸੀਂ ਦੇਖ ਲਈ, ਤੁਸੀਂ ਵੀ ਦੇਖੋ, ਤੇ ਫਿਰ ਜ਼ਿੰਮੇਵਾਰ ਕੌਣ ਆ?
ਇਹੀ ਸਵਾਲ ਆ ਹੁਣ ਵੀ ਠੱਲ ਦੇਖਣ ਵਾਲਿਆਂ ਨੂੰ ਪੈਣੀ ਚਾਹੀਦੀ ਹੈ ਜਾਂ ਬਣਾਉਣ ਵਾਲਿਆਂ ਨੂੰ? ਕਹਿੰਦੇ ਜੇ ਕੋਈ ਪਰੋਸਿਆ ਹੀ ਨਾ ਜਾਵੇ ਤਾਂ ਕੋਈ ਖਾਊਗਾ ਕਿੱਦਾਂ? ਇਹ ਵੀ ਸਵਾਲ ਹੁੰਦਾ।
ਪਰੋਸਿਆ ਨਾ ਜਾਵੇ। ਲੋਕ ਮੰਗ ਕਿਹੜੀ ਗੱਲ ਦੀ ਕਰਦੇ ਆ? ਡਿਮਾਂਡ ਕਿਹੜੀ ਚੀਜ਼ ਦੀ ਕਰ ਰਹੇ ਆ ਲੋਕ ਅੱਜ? ਪਤਾ ਨਹੀਂ ਕਿਹੜਾ ਕਲਾਕਾਰ ਆ, ਉਹਦਾ ਗੀਤ ਜਿਹਾ ਆਇਆ, ਮੈਕਸੀਕੋ ਚੱਲੀਏ, ਮੈਕਸੀਕੋ ਚੱਲੀਏ। ਨਾ ਉਹਦਾ ਮੂੰਹ, ਨਾ ਮੱਥਾ, ਨਾ ਉਹਦੇ ਸ਼ਬਦਾਂ 'ਚ ਕੋਈ ਜਾਨ, ਨਾ ਉਹਦੇ ਸੰਗੀਤ 'ਚ ਕੋਈ ਲੈਣਾ ਦੇਣਾ। ਇੱਕ ਕੋਈ ਬਾਹਰ ਬੈਠਾ ਹੈ, ਪਤਾ ਨਹੀਂ ਕਿਹੜਾ ਗਾਇਕ ਆ, ਨਾਂ ਨਹੀਂ ਮੈਨੂੰ ਪਤਾ ਉਹਦੇ, ਉਹ ਆਪਦੇ ਗੀਤਾਂ ਦੇ ਵਿੱਚ ਅੱਧੀਆਂ ਗਾਲਾਂ ਹੀ ਕੱਢਦਾ, ਉਹਨੂੰ ਮਿਲੀਅਨਾਂ ਬਿਲੀਅਨਾਂ ਸੁਣੀ ਜਾਂਦੇ ਲੋਕ। ਇਲਾਹਾਬਾਦੀ ਪਤਾ ਨਹੀਂ ਕਿਹੜਾ ਸੀ, ਸੁਪਰੀਮ ਕੋਰਟੋਂ ਜ਼ਮਾਨਤ ਮਿਲੀ ਉਹਨੂੰ, ਪਰਚਾ ਹੋ ਗਿਆ ਸੀ ਉਹਦੇ ਤੇ। ਉਹਨੇ ਕੀ ਪਤਾ ਕੀ ਕਿਹਾ ਸੀ, ਤੁਹਾਡੇ ਯਾਦ ਹੈ ਨਾ ਕੀ ਕਿਹਾ ਸੀ? ਕਿ ਜੇ ਤੁਹਾਡਾ ਬਾਪੂ ਵੇ ਕਰਦੇ ਆ, ਕੀ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ? ਥੱਲੇ ਬੈਠੇ ਲੋਕ ਤਾੜੀਆਂ ਮਾਰ ਰਹੇ ਆ, ਉਹਨੂੰ ਕਈ ਲੱਖਾਂ ਲੋਕ ਸੁਣ ਰਹੇ ਆ ਤੇ ਲੱਖਾਂ ਦੀ ਗਿਣਤੀ ਨੂੰ ਸਾਂਝਾ ਕਰ ਰਹੇ ਆ। ਸ਼ੇਰੇ ਪੰਜਾਬ ਦੇ ਫਰਜ਼ੰਦ ਦਲੀਪ ਸਿੰਘ ਦੇ ਉੱਤੇ ਬਣੀ ਹੋਈ ਫਿਲਮ ਆ, ਸਾਡੀ ਇਤਿਹਾਸਕ ਫਿਲਮ ਆ, ਹਰ ਬੰਦੇ ਨੂੰ ਦੇਖਣੀ ਚਾਹੀਦੀ ਵੀ ਸਾਡਾ ਰਾਜ ਕਿਵੇਂ ਗਿਆ ਔਰ ਸਾਡੇ ਮਹਾਰਾਜਾ ਨਾਲ, ਸਾਡੀ ਮਹਾਰਾਣੀ ਜਿੰਦਾਂ ਨਾਲ ਕੀ ਵਾਪਰੀ ਆ। ਬੰਦਾ ਜਿੰਨੇ ਵਾਰੀ ਫਿਲਮ ਦੇਖਦਾ, ਉਹ ਫਿਲਮ 'ਚ ਬੈਠਾ ਬੈਠਾ ਦਸ ਪੰਦਰਾਂ ਵਾਰੀ ਰੋਂਦਾ। ਕਿਹਨੇ ਦੇਖੀ ਬਈ ਫਿਲਮ ਉਹ? ਕਾਮਾਗਾਟਾ ਮਾਰੂ ਜਹਾਜ਼ ਆਪਾਂ ਫੜ ਪੜ੍ਹਦੇ ਰਹੇ ਹਾਂ ਪਹਿਲਾਂ ਤਾਂ, ਪਰ ਨਾ ਜਹਾਜ਼ ਉਹ ਗੁਰੂ ਨਾਨਕ ਦੇਵ ਦਾ ਜਹਾਜ਼ ਨਾਂ ਤੇ ਜਹਾਜ਼ ਸੀਗਾ। ਉਹ ਫਿਲਮ ਕਿੰਨੇ ਕੁ ਨੇ ਦੇਖੀ ਲੋਕ ਲੋਕਾਂ ਨੇ ਇੱਥੇ? ਇੱਥੇ ਜਿਹੜੀਆਂ ਸਾਡੀਆਂ ਪੰਜਾਬੀ ਦੀਆਂ ਕਮੇਡੀ ਫਿਲਮਾਂ ਬਣਦੀਆਂ ਨੇ, ਜਿਹਦੇ ਦੂਹਰੇ ਅਰਥ ਕਮੇਡੀ 'ਚ ਲੁੱਚਪਣਾ ਪਰੋਸਿਆ ਜਾਂਦਾ, ਸਾਡੇ ਲੋਕ ਪਰਿਵਾਰਾਂ ਸਮੇਤ ਜਾਂਦੇ ਆ ਸਿਨੇਮੇ 'ਚ, ਹਿੱਟ ਕਰਦੇ ਉਹਨਾਂ ਫਿਲਮਾਂ ਨੂੰ।
ਸਵਾਲ ਤਾਂ ਇਹ ਹੈ ਨਾ ਵੀ ਜਦੋਂ ਕੋਈ ਫਿਲਮ ਹੁੰਦੀ ਆ, ਬਣ ਕੇ ਆਉਂਦੀ ਆ, ਤਾਂ ਉਹਨੂੰ ਸੈਂਸਰ ਬੋਰਡ ਸੈਂਸਰ ਕਰਦਾ, ਉਹਨੂੰ ਸਰਟੀਫਿਕੇਟ ਦਿੰਦਾ, ਕਿਸੇ ਨੂੰ ਏ ਦਿੰਦਾ, ਕਿਸੇ ਨੂੰ ਯੂ ਏ ਦਿੰਦਾ। ਉਹਦੇ ਵਿੱਚ ਇਹ ਮੈਂਸ਼ਨ ਕੀਤਾ ਜਾਂਦਾ, ਭਾਈ ਆਹ ਸਰਟੀਫਿਕੇਟ ਹੈ ਇਹਦਾ, ਤੁਸੀਂ ਦੇਖਣੀ ਜਾਂ ਨਹੀਂ ਦੇਖਣੀ ਤੁਹਾਡੀ ਆਪਣੀ ਚੋਇਸ ਆ। ਸੋਸ਼ਲ ਮੀਡੀਆ ਤੇ ਇੱਕ ਖੁੱਲਾ ਪਲੇਟਫਾਰਮ ਆ, ਪਬਲਿਕ ਪਲੇਟਫਾਰਮ ਆ, ਉੱਥੇ ਤਾਂ ਸਰਕਾਰਾਂ ਦੀ ਵੀ ਕੋਈ ਰੋਕ ਨਹੀਂ।
ਤੁਸੀਂ ਇਹ ਸਪਾਂਸ ਇਹ ਸਰਕਾਰਾਂ ਦੇ ਸਪਾਂਸਰਡ ਪ੍ਰੋਗਰਾਮ ਹੁੰਦੇ ਨੇ।
ਮੰਨ ਲਓ ਲੋਕ ਬਹੁਤ ਦੋਸ਼ੀ ਆ ਇਹਦੇ ਵਿੱਚ, ਬੇਸ਼ੱਕ ਲੋਕ ਜਿਹੜੇ ਹੈਗੇ ਉਹਨਾਂ ਦਾ ਦੋਸ਼ ਆ, ਅੱਠ ਅੱਠ ਲੱਖ ਫੋਲੋਅਰ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਬਰਾਬਰ ਦੇ ਦੋਸ਼ੀ।
ਉਹ ਜਦੋਂ ਮਰੀ ਨਾ ਉਹ ਆ ਜਿਹੜੀ ਆਹ ਕੀ ਆ ਕੰਚਨ, ਜਦੋਂ ਮਰੀ, ਮਰਨ ਤੋਂ ਬਾਅਦ ਚਾਲੀ ਹਜ਼ਾਰ ਬੰਦਾ ਹੋਰ ਜੁੜ ਗਿਆ ਨਾਲ, ਉਹਨੂੰ ਦੇਖਣ ਲੱਗ ਗਿਆ ਕਿ ਮਰਨ ਤੋਂ ਬਾਅਦ।
ਫਿਰ ਹੁਣ ਇਹ ਜਿਹੜਾ ਬਾਈ ਕਾਂਡ ਵਾਪਰਿਆ ਇਹ ਜਸਟੀਫਾਈਡ ਆ? ਕਿਉਂਕਿ ਹੁਣ ਤਾਂ ਫਿਰ ਬਹੁਤ ਸਾਰੀਆਂ ਮਾਫੀਆਂ ਵੀ ਆ ਗਈਆਂ ਇਸ ਤੋਂ ਬਾਅਦ ਬਣਾਉਣ ਵਾਲਿਆਂ ਦੀਆਂ, ਤੇ ਲੋਕ ਵੀ ਮਹਿਰੋਂ ਦੀ ਪ੍ਰਸ਼ੰਸਾ ਕਰ ਰਹੇ।
ਯਾਰ ਤੁਹਾਡੇ ਆ ਖੋਪੜ 'ਚ ਇੱਕ ਪੁਰਜਾ ਹੈ ਜਿਹਨੂੰ ਦਿਮਾਗ ਕਹਿੰਦੇ ਆ, ਇਹਦਾ ਵੀ ਕਦੇ ਇਹ ਤੋਂ ਕਦੇ ਕੰਮ ਲਿਆ, ਕਦੇ ਸੋਚਿਆ ਆਪਣੇ ਦਿਮਾਗ ਨਾਲ, ਕਦੇ ਆਪਣਾ ਨਜ਼ਰੀਆ ਬਣਾਇਆ? ਜਿੱਧਰ ਨੂੰ ਭੀੜ ਹੱਲਾ ਕਰਕੇ ਪੈ ਜਾਂਦੀ ਹੈ ਵੀ ਆਹ ਚੰਗਾ ਆਹ ਚੰਗਾ, ਮਗਰੀ ਕਹਿੰਦਾ ਚੰਗਾ, ਆਹ ਮਾੜਾ ਆਹ ਮਾੜਾ ਮਾੜਾ, ਮਗਰੀ ਕਹਿੰਦਾ ਮਾੜਾ। ਇੱਥੇ ਤੂੰ ਕੋਈ ਕਮੈਂਟ ਕਰਦੇ, ਟਿੱਪਣੀ ਕਰਦੇ, ਤੇਰੇ ਤੜਕੇ ਬਾਹਰ 'ਚ ਪੁਲਿਸ ਖੜੀ ਹੋਊਗੀ। ਤੂੰ ਇੱਥੇ ਕਿਸੇ ਹਥਿਆਰ ਨਾਲ ਜਾ ਕੇ ਕੋਈ ਅਸਲੇ ਨਾਲ ਫੋਟੋ ਪਾ ਦੇ, ਪਰਚਾ ਦੇ ਦਿੰਦੇ ਆ, ਅੰਦਰ ਵੀ ਭੇਜ ਦਿੰਦੇ ਆ। ਕੋਈ ਤੂੰ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਕਮਜ਼ੋਰੀਆਂ, ਸਰਕਾਰ ਦੀਆਂ ਜਿਹੜੀਆਂ ਵੀ ਕਰਤੂਤਾਂ, ਉਹਨਾਂ ਨੂੰ ਜੱਗ ਜ਼ਾਹਰ ਕਰਦੇ, ਨੰਗਾ ਕਰਦੇ, ਤੇਰਾ ਪੇੜ ਆ ਦੇਣਗੇ। ਇੰਨਾ ਗੰਦ ਪੈ ਰਿਹਾ ਸ਼ਰੇਆਮ, ਆਹ ਨਗੇਜਤਾ, ਲੱਚਰਤਾ, ਅਸ਼ਲੀਲਤਾ ਪਰੋਸੀ ਜਾ ਰਹੀ ਆ, ਸਭ ਸਰਕਾਰਾਂ ਚੁੱਪ ਆ।
ਇਹਨੂੰ ਗੰਦ ਕਹਿੰਦੇ ਹੋ ਜਾਂ ਆਜ਼ਾਦੀ ਕਹਿੰਦੇ ਹੋ?
ਐਂ ਤਾਂ ਕੱਲ ਨੂੰ ਕੋਈ ਕਹੂ ਮੇਰੀ ਆਜ਼ਾਦੀ ਆ, ਮੈਂ ਤਾਂ ਸੜਕ ਤੇ ਨੰਗਾ ਫਿਰੂੰਗਾ ਯਾਰ। ਜਦੋਂ ਇੱਕ ਬਾਪ ਆਪਣੀ ਕੁੜੀ ਨੂੰ ਇਹ ਕਹਿਣ ਤੇ ਆ ਜੇ ਕਿ ਕਿੱਡੀ ਗੱਲ ਆ, ਸਾਰੀਆਂ ਕੁੜੀਆਂ ਹੀ ਲੱਗੀਆਂ ਹੋਈਆਂ, ਬਾਕੀ ਦੁਨੀਆ ਵੀ ਕਰੀ ਜਾਂਦਾ, ਤੇ ਅਸੀਂ ਖੜੇ ਕਿੱਥੇ ਆ?
ਫਿਰ ਉਹ ਕਹਿੰਦੇ ਘਰ ਨਹੀਂ ਚੱਲਦੇ ਸਾਡੇ, ਸਾਡੇ ਹੁਣ ਘਰਾਂ ਦੇ ਮੇਰੇ ਸਿਰ ਦੇ ਉੱਤੇ ਪਿਓ ਨਹੀਂ, ਭਰਾ ਨਹੀਂ, ਮੇਰੇ ਘਰ ਪੈਸੇ ਤੁਸੀਂ ਦੇ ਕੇ ਜਾਓਗੇ ਫਿਰ ਜਿਹੜੇ ਮੈਨੂੰ ਇਦਾਂ ਕਹਿੰਦੇ ਵੀਡੀਓ ਨਾ ਬਣਾਓ?
ਸਾਡੀ ਸੰਸਕ੍ਰਿਤੀ ਇਹ ਗੱਲਾਂ ਦੀ ਆਗਿਆ ਨਹੀਂ ਦਿੰਦੀ ਵੀ ਤੁਸੀਂ ਗੰਦ ਫੈਲਾਓ, ਗੰਦ ਪਾਓ। ਉਹਦੇ ਲਈ ਸਾਡੇ ਜਿਹੜੀਆਂ ਵੀ ਜ਼ਿੰਮੇਵਾਰ ਕੋਈ ਧਾਰਮਿਕ ਸੰਸਥਾਵਾਂ ਨੇ ਜਾਂ ਸਰਕਾਰਾਂ ਨੇ, ਇਹਨੂੰ ਅੱਗੇ ਆ ਕੇ ਆਪਣਾ ਬਣਦਾ ਰੋਲ ਨਿਭਾਉਣਾ ਪੈਣਾ ਤੇ ਲੋਕਾਂ ਨੂੰ ਵੀ ਨਿਭਾਉਣਾ ਪੈਣਾ।
ਇਹੀ ਹਵਾਲਾ ਤਾਂ ਹੁਣ ਬਾਈ ਇਹ ਕਾਂਡ ਕਰਨ ਵਾਲੇ ਦਿੰਦੇ ਆ ਜਾਂ ਉਹਨਾਂ ਦੇ ਹੱਕ 'ਚ ਖੜਨ ਵਾਲੇ ਦਿੰਦੇ ਆ। ਉਹ ਇਹੀ ਕਹਿੰਦੇ ਆ ਵੀ ਭਾਈ ਧਰਮ ਦੇ ਰਾਖਿਆਂ ਨੂੰ ਹੀ ਰੋਕਣਾ ਪਿਆ, ਆਪ ਹੁਣ ਠੱਲ ਪੈ ਗਈ, ਹੁਣ ਉਧਰ ਵੀ ਮਾਫੀਆਂ ਆ ਗਈਆਂ ਤੇ ਹੁਣ ਲੋਕ ਵੀ ਕਰਨ ਲੱਗ ਗਏ, ਤੇ ਦੂਜੇ ਪਾਸੇ ਪ੍ਰਸ਼ਾਸਨ ਕਹਿੰਦਾ ਵੀ ਭਾਈ ਕਾਨੂੰਨ ਦੀ ਉਲੰਘਣਾ ਹੋ ਗਈ ਤੇ ਅਸੀਂ ਹੋਣ ਨਹੀਂ ਦੇਣਾ।
ਕਈ ਵਾਰੀ ਸਟੇਟ ਕੀ ਚਾਹੁੰਦੀ ਆ, ਏਜੰਸੀਆਂ ਕੀ ਚਾਹੁੰਦੀਆਂ, ਅਸੀਂ ਉਹ ਸਾਨੂੰ ਵੀ ਨਹੀਂ ਪਤਾ ਹੁੰਦਾ, ਪਰ ਅਸੀਂ ਉਹਨਾਂ ਦੇ ਜੋ ਉਹਨਾਂ ਦੇ ਸਾਂਚੇ 'ਚ ਫਿੱਟ ਬੈਠਦੀਆਂ ਨੇ ਗੱਲਾਂ, ਉਹਨਾਂ ਨੂੰ ਸ਼ੂਟ ਕਰਦੀਆਂ ਨੇ, ਉਹ ਅਸੀਂ ਕਰ ਦਿੰਦੇ ਆ।
ਤੁਹਾਨੂੰ ਕੀ ਖਦਸ਼ਾ ਇਹਦੇ ਵਿੱਚੋਂ? ਮੰਨ ਲਓ ਜਿਹੜੀ ਆ ਘਟਨਾ, ਇਹਨੂੰ ਮੰਨ ਕੇ ਚੱਲੀਏ ਵੀ ਕੀ ਮਾੜੇ ਪ੍ਰਭਾਵ ਜਿਹੜੇ ਹੈਗੇ ਆ, ਉਹ ਪੰਜਾਬ ਦਾ ਬੁਰਾ ਕਿਵੇਂ ਹੋ ਸਕਦਾ ਜਾਂ ਏਜੰਸੀਆਂ ਲਈ ਭਲਾ ਕਿਵੇਂ ਹੋ ਸਕਦਾ, ਇਹ ਘਟਨਾਕ੍ਰਮ ਨੂੰ ਦੇਖਦਿਆਂ ਦੱਸੋ।
ਉਹ ਜਿਹੜੇ ਨਗੇਜ ਫੈਲਾ ਰਹੇ ਨੇ, ਜਿਹੜੇ ਲੱਚਰਤਾ ਫੈਲਾ ਰਹੇ ਨੇ, ਉਹ ਵੀ ਇੱਕ ਐਂਟਰਟੇਨਮੈਂਟ ਸੀ, ਆ ਵੀ ਲੋਕਾਂ ਲਈ ਇੱਕ ਮਨੋਰੰਜਨ ਕਰਕੇ ਸਵਾਦ ਲੈ ਰਹੇ ਆ ਲੋਕ ਇਹ ਤੇ ਵੀ।
ਇਹੀ ਸਵਾਲ ਦਾ ਜਵਾਬ ਮੈਂ ਚਾਹੁੰਦਾ। ਉਹ ਕਹਿੰਦੇ ਸਮਝਾਏ ਸੀ, ਬੜੀ ਵਾਰੀ ਸਮਝਾਏ, ਮੈਸੇਜ ਦਿੱਤੇ, ਸੁਨੇਹੇ ਦਿੱਤੇ, ਨਹੀਂ ਸੁਧਰੇ, ਅੰਤ ਨੂੰ ਇਹ ਕਰਨਾ ਪਿਆ, ਹੁਣ ਠੱਲ ਪੈ ਗਈ। ਤੁਹਾਡਾ ਪੱਖ ਕੀ ਆ, ਕਿਵੇਂ ਸੁਧਾਰ ਹੋ ਸਕਦਾ?
ਮੈਂ ਇਹ ਕਹਿਣਾ ਵੀ ਐ ਮਸਲਿਆਂ ਦੇ ਹੱਲ ਨਹੀਂ ਹੋਣੇ। ਦੋ ਸਿੰਘ ਅੰਦਰ ਚਲੇ ਗਏ, ਮੰਨ ਲਓ ਮਹਿਰੋਂ ਨੂੰ ਫੜ ਕੇ ਅੰਦਰ ਕਰ ਦੇਣਗੇ, ਉਸ ਤੋਂ ਬਾਅਦ ਉਹ ਸਿਕਿਉਰਟੀਆਂ ਉਹਨਾਂ ਨੂੰ ਮਿਲ ਜਾਣੀਆਂ ਨੇ। ਉਹ ਮੰਗੀ ਵੀ ਜਾਂਦੀਆਂ ਇੱਕ ਦੋ ਕੁੜੀਆਂ ਤਾਂ ਵੀ ਸਾਨੂੰ ਸਿਕਿਉਰਿਟੀ ਦਿਓ, ਸਾਨੂੰ ਧਮਕੀਆਂ ਆ ਰਹੀਆਂ ਨੇ। ਸਰਕਾਰ ਨੇ ਚੱਕ ਕੇ ਸਿਕਿਉਰਟੀਆਂ ਦੇ ਦੇਣੇ, ਫਿਰ ਸਿਕਿਉਰਟੀਆਂ ਲੈ ਕੇ ਹੋਰ ਗੰਦ ਪਾਉਣਗੇ।
ਮਤਲਬ ਚੰਗਾ ਕਰਦਿਆਂ ਕਰਦਿਆਂ ਹੋਰ ਵੀ ਹਾਲਾਤ ਬੁਰੇ ਹੋ ਜਾਣਗੇ ਇਸ ਘਟਨਾ ਦੇ ਨਾਲ।
ਇਹੀ ਗੱਲ ਮੈਂ, ਇਹ ਤਾਂ ਬਾਹਲੇ ਨੇ ਯਾਰ, ਇਹ ਤਾਂ ਬਹੁਤ ਜ਼ਿਆਦੇ ਨੇ। ਇਹਦਾ ਇੱਥੇ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਕਰਾਉਣ ਨੂੰ ਫਿਰਦੇ ਸੀਗੇ। ਆ ਜੇ ਜੇ ਸਰਕਾਰ ਨੇ ਇਹ ਕਰਤਾ ਵੀ ਦੇ ਦਿਓ ਸਿਕਿਉਰਟੀਆਂ ਦੇ ਦਿਓ, ਦੋ ਦੋ ਚਾਰ ਚਾਰ ਬੰਦੇ, ਦੇਖੀ ਤੂੰ ਜਮੀ ਨਾ ਖੜ ਕੇ ਨੰਗੀਆਂ ਹੋ ਕੇ ਨੱਚਣ ਲੱਗ ਗਈਆਂ ਸੜਕਾਂ ਤੇ ਆ ਕੇ, ਕੱਲੀਆਂ ਚੱਡੀਆਂ ਜਿਹੀਆਂ ਪਾ ਕੇ, ਵੀ ਰੋਕੋ ਕਿਹੜਾ ਰੋਕਦਾ।
ਫਿਰ ਮੁੰਡਿਆਂ ਨੇ ਜਜ਼ਬਾਤਾਂ 'ਚ ਬਹਿ ਕੇ ਆਪਣੀ ਜਵਾਨੀ ਗਾਲ ਲਈ। ਗੁਰੂਆਂ ਪੀਰਾਂ ਦੀ ਬਈ ਧਰਤੀ ਆ, ਆਪਣਾ ਦੇਸ਼, ਸਾਰੇ ਧਰਮ ਆ ਇੱਥੇ। ਸਰਕਾਰਾਂ ਫਿਰ ਵੀ ਰੋਕ ਨਹੀਂ ਰਹੀਆਂ। ਕੋਈ ਧਰਮ ਨਹੀਂ ਕਹਿੰਦਾ ਅਸ਼ਲੀਲਤਾ ਫੈਲਾਓ, ਹਰ ਧਰਮ ਕਹਿੰਦਾ ਅਸ਼ਲੀਲ ਜਿਹੜਾ ਇਸ ਤਰ੍ਹਾਂ ਦੇ ਪਹਿਰਾਵੇ ਜਾਂ ਅਜਿਹੀ ਗੱਲ ਕਰਨੀ ਗਲਤ ਆ। ਧਰਮ ਵੀ ਰੋਕ ਰਹੇ ਆ, ਸਰਕਾਰਾਂ ਰੋਕ ਨਹੀਂ ਰਹੀਆਂ, ਲੋਕ ਦੁਖੀ ਆ, ਤਾਂ ਫਿਰ ਕਿਸੇ ਨੂੰ ਤਾਂ ਅੱਗੇ ਆਉਣਾ ਪਊ।
ਨਹੀਂ,
ਮਹਿਰੋਂ ਨੇ ਫਿਰ ਇਹੀ ਗੱਲ ਕਹੀ ਵੀ ਮੈਂ ਬਾਗੀ ਆ, ਇੱਕ ਮੈਸੇਜ ਲਿਖ ਕੇ ਕਿਹਾ। ਫਿਰ ਫਿਰ ਜੇ ਸਰਕਾਰ ਨਹੀਂ ਰੋਕ ਰਹੀ ਤਾਂ ਲੋਕਾਂ ਨੂੰ ਸਰਕਾਰ ਦੇ ਬਾਗੀ ਹੋਣਾ ਪਊਗਾ।
ਇਹੀ ਕਹਿਣਾ ਨਾ ਵੀ ਸਰਕਾਰ ਦੀ ਇੱਥੇ ਬਹੁਤ ਵੱਡੀ ਗਲਤੀ ਹੈ। ਸਰਕਾਰ ਨੇ ਸਮਾਂ ਰਹਿੰਦੇ ਇਹਨੂੰ ਨੱਥ ਪਾਉਣੀ ਚਾਹੀਦੀ ਸੀ। ਉਹਨਾਂ ਨੂੰ ਸਮਝਾ ਦਿਓ ਇੱਕ ਵਾਰੀ ਬੰਦਿਆਂ ਨੂੰ ਬੁਲਾ ਕੇ, ਸਰਕਾਰ ਸਮਝਾ ਦੇ, ਪ੍ਰਸ਼ਾਸਨ ਸਮਝਾ ਦੇ ਬੁਲਾ ਕੇ ਵੀ ਜੇ ਗੰਦ ਪਾਇਆ ਚੱਕ ਕੇ ਪਰਚਾ ਦੇ ਕੇ ਅੰਦਰ ਦੇਵਾਂਗੇ, ਸਾਲ ਜ਼ਮਾਨਤ ਨਹੀਂ ਹੋਣ ਦੇਣੀ। ਜੇ ਕੋਈ ਚੂੰ ਕਰ ਗਿਆ ਕਹਿ ਦਿਓ।
ਤੁਸੀਂ ਇੰਨੇ ਮੁੱਦੇ ਚੁੱਕਦੇ ਹੋ, ਫਿਰ ਇੱਕ ਇਹ ਮੁੱਦਾ ਨਹੀਂ ਚੱਕਦੇ ਵੀ ਭਾਈ ਇਹਦੇ ਉੱਤੇ ਵੀ ਕੋਈ ਪ੍ਰਤੀਬੰਧ ਲੱਗਣਾ ਚਾਹੀਦਾ, ਕੋਈ ਸੈਂਸਰ ਹੋਣਾ ਚਾਹੀਦਾ, ਸੋਸ਼ਲ ਮੀਡੀਆ ਦੇ ਉੱਤੇ ਵੀ ਸੈਂਸਰਸ਼ਿਪ ਲਾਓ ਕੋਈ?